ਭਾਰਤੀ ਮੂਲ ਦੇ ਤੇਤੀ ਸਾਲਾ Pranav Patel ਨੂੰ ਅਮਰੀਕਾ ਵਿੱਚ ਬਜ਼ੁਰਗ ਨਾਗਰਿਕਾਂ ਨੂੰ ਨਿਸ਼ਾਨਾ ਬਣਾਉਣ ਵਾਲੀ ਲਗਭਗ ਦੋ ਮਿਲੀਅਨ ਅਮਰੀਕੀ ਡਾਲਰ ਦੀ ਧੋਖਾਧੜੀ ਸਕੀਮ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਛੇ ਸਾਲ ਤੋਂ ਵੱਧ ਦੀ ਕੈਦ ਦੀ ਸਜ਼ਾ ਸੁਣਾਈ ਗਈ ਹੈ। ਨਿਊ ਜਰਸੀ ਦੇ ਰਹਿਣ ਵਾਲੇ ਪਟੇਲ ਨੂੰ ਗਿਆਰਾਂ ਜੂਨ ਦੋ ਹਜ਼ਾਰ ਪੱਚੀ ਨੂੰ ਫੈਡਰਲ ਜੱਜ ਨੇ ਫਲੋਰੀਡਾ ਦੀ ਅਦਾਲਤ ਦੇ ਵਿੱਚ ਸਜ਼ਾ ਸੁਣਾਈ। ਅਦਾਲਤ ਨੇ ਪਟੇਲ ਨੂੰ ਇੱਕ ਦਸ਼ਮਲਵ ਉਨਾਸੀ ਮਿਲੀਅਨ ਅਮਰੀਕੀ ਡਾਲਰ ਅ, ਜ਼ਬਤ ਕਰਨ ਦਾ ਵੀ ਹੁਕਮ ਦਿੱਤਾ ਹੈ, ਜੋ ਉਸਨੇ ਬਜ਼ੁਰਗ ਪੀੜਤਾਂ ਤੋਂ ਧੋਖੇ ਦੇ ਨਾਲ ਇਕੱਠਾ ਕੀਤਾ ਸੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. ਮਾਮਲੇ ਤੇ ਮਿਲੀ ਹੋਰ ਜਾਣਕਾਰੀ ਦੇ ਮੁਤਾਬਿਕ ਪਟੇਲ ਨੇ ਅਕਤੂਬਰ ਤੋਂ ਦਸੰਬਰ ਦੋ ਹਜ਼ਾਰ ਤੇਈ ਦੇ ਦਰਮਿਆਨ ਇੱਕ ਮਨੀ ਮਿਊਲ ਦੀ ਭੂਮਿਕਾ ਨਿਭਾਈ, ਜਿਸ ਦੇ ਵਿੱਚ ਉਹ ਵਿਦੇਸ਼ੀ ਕਾਲ ਸੈਂਟਰਾਂ ਤੋਂ ਸੰਚਾਲਿਤ ਸਕੀਮ ਦੇ ਹਿੱਸੇ ਵਜੋਂ ਫਲੋਰੀਡਾ ਤੇ ਅਮਰੀਕਾ ਦੇ ਪੂਰਬੀ ਸੂਬਿਆਂ ਦੇ ਵਿੱਚ ਪੀੜਤਾਂ ਤੋਂ ਨਕਦੀ ਅਤੇ ਸੋਨਾ ਇਕੱਠਾ ਕਰਦਾ ਸੀ। ਇਸ ਸਕੀਮ ਦੇ ਵਿੱਚ ਸਾਜ਼ਿਸ਼ਕਰਤਾਵਾਂ ਦੇ ਵੱਲੋਂ ਯੂਐਸ ਟ੍ਰੈਜਰੀ ਵਿਭਾਗ ਦੇ ਅਧਿਕਾਰੀਆਂ ਅਤੇ ਹੋਰ ਸਰਕਾਰੀ ਏਜੰਟਾਂ ਦੀ ਗਲਤ ਪਛਾਣ ਬਣਾ ਕੇ ਪੀੜਤਾਂ ਨੂੰ ਡਰਾਇਆ ਧਮਕਾਇਆ ਜਾਂਦਾ ਸੀ। ਮੁਲਜ਼ਮ ਦਾਅਵਾ ਕਰਦੇ ਸਨ ਕਿ ਉਹਨਾਂ ਦੇ ਨਾਂ ਤੇ ਵਾਰੰਟ ਜਾਰੀ ਹੋਏ ਨੇ ਅਤੇ ਉਹਨਾਂ ਨੂੰ ਵੱਡੀਆਂ ਰਕਮਾਂ ਅਤੇ ਸੋਨੇ ਦੇ ਰੂਪ ਦੇ ਵਿੱਚ ਭੁਗਤਾਨ ਕਰਨਾ ਪਵੇਗਾ। ਸੁਣਵਾਈ ਦੇ ਦੌਰਾਨ ਇੱਕ ਪੀੜਿਤ ਨੇ ਅਦਾਲਤ ਨੂੰ ਦੱਸਿਆ ਕਿ ਇਸ ਧੋਖਾਧੜੀ ਦੇ ਕਾਰਨ ਉਹ ਆਪਣੇ ਅ, ਵਿਆਜ ਦਾ ਭੁਗਤਾਨ ਨਹੀਂ ਕਰ ਸਕਿਆ, ਜਿਸ ਦੇ ਕਾਰਨ ਉਸ ਨੂੰ ਆਪਣਾ ਘਰ ਵੇਚਣਾ ਪਿਆ ਅਤੇ ਉਸ ਨੂੰ ਹੋਰ ਅ, ਖਰਚਿਆਂ ਦੇ ਲਈ social ਸਿਕਿਉਰਿਟੀ ਪੈਨਸ਼ਨਾਂ ਤੇ ਨਿਰਭਰ ਹੋਣਾ ਪੈ ਰਿਹਾ ਹੈ। ਦਸੰਬਰ ਦੋ ਹਜ਼ਾਰ ਤੇਈ ਦੇ ਵਿੱਚ ਪਟੇਲ ਨੂੰ ਉਦੋਂ ਗ੍ਰਿਫਤਾਰ ਕੀਤਾ ਗਿਆ ਸੀ ਜਦੋਂ ਉਹ ਆਪਣੇ ਘਰ ਤੋਂ ਸੋਨੇ ਨਾਲ ਭਰਿਆ ਡੱਬਾ ਲੈਣ ਲਈ ਗਿਆ, ਜਿਸ ਦੇ ਬਾਰੇ ਉਸ ਨੂੰ ਪਤਾ ਨਹੀਂ ਸੀ ਕਿ ਉਸ ਤੇ ਜਾਂਚ ਏਜੰਸੀਆਂ ਦੀ ਨਜ਼ਰ ਹੈ। ਯੂਐਸ ਸੀਕ੍ਰੇਟ ਸਰਵਿਸ ਦੇ ਸਪੈਸ਼ਲ ਏਜੰਟ ਰੋਬਰਟ ਐਂਗਲ ਨੇ ਸਜ਼ਾ ਤੋਂ ਬਾਅਦ ਕਿਹਾ ਹੈ ਕਿ ਨਿਰਦੋਸ਼ ਕਮਜ਼ੋਰ ਬਜ਼ੁਰਗ ਪੀੜਤਾਂ ਤੋਂ ਉਹਨਾਂ ਦੀ ਮਿਹਨਤ ਨਾਲ ਕੀਤੀ ਕਮਾਈ ਖੋਹਣਾ ਘਿਨਾਉਣਾ ਕੰਮ ਹੈ। ਇਸ ਤੋਂ ਵੀ ਮਾੜੀ ਗੱਲ ਇਹ ਹੈ ਕਿ ਇਸ ਸਕੀਮ ਦੇ ਵਿੱਚ ਸਾਜ਼ਿਸ਼ਕਰਤਾਵਾਂ ਨੇ ਸਰਕਾਰੀ ਏਜੰਟਾਂ ਦੀ ਗਲਤ ਪਛਾਣ ਕਰਕੇ ਪੀੜਤਾਂ ਨੂੰ ਗ੍ਰਿਫਤਾਰੀ ਦੀ ਧਮਕੀ ਦੇ ਕੇ ਲਗਭਗ ਦੋ ਮਿਲੀਅਨ ਡਾਲਰ ਦੀ ਠੱਗੀ ਮਾਰੀ। ਪਟੇਲ ਨੇ ਦਸੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਮਨੀ ਲਾਂਡਰਿੰਗ ਦੀ ਸਾਜ਼ਿਸ਼ ਦੇ ਦੋਸ਼ਾਂ ਨੂੰ ਸਵੀਕਾਰ ਕੀਤਾ ਸੀ। ਇਸ ਮਾਮਲੇ ਦੀ ਜਾਂਚ U S Secret Service Pasco Sheriff ਦਫ਼ਤਰ ਦੇ ਨਾਲ ਮਿਲ ਕੇ ਕੀਤੀ ਗਈ। ਇਸ ਖਬਰ ਨੂੰ social ਮੀਡੀਆ ਤੇ ਵੀ ਕਾਫੀ ਚਰਚਾ ਮਿਲੀ, ਜਿੱਥੇ ਕਈ ਲੋਕਾਂ ਨੇ ਇਸ ਧੋਖਾਧੜੀ ਨੂੰ ਸ਼ਰਮਨਾਕ ਦੱਸਿਆ। ਇਹ ਮਾਮਲਾ ਅਮਰੀਕਾ ਦੇ ਵਿੱਚ ਬਜ਼ੁਰਗਾਂ ਨੂੰ ਨਿਸ਼ਾਨਾ ਬਣਾਉਣ ਵਾਲੀਆਂ ਅੰਤਰਰਾਸ਼ਟਰੀ ਕਾਲ ਸੈਂਟਰ ਸਕੀਮਾਂ ਵਿਰੁੱਧ ਜਾਰੀ ਜਾਂਚ ਦਾ ਹਿੱਸਾ ਹੈ।